ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਇੱਕ ਹੋਰ ਨਵਾਂ ਸ਼ਬਦ Nirgunvantadiye pir dekh hdoore ram, ਬੜਾ ਹੀ ਪਿਆਰਾ ਸ਼ਬਦ ਹੈ। ਭਾਈ ਸਾਹਿਬ ਭਾਈ ਭੁਪਿੰਦਰ ਸਿੰਘ ਜੀ ਫਿਰੋਜ਼ਪੁਰੀ, ਉਹਨਾਂ ਵੱਲੋਂ ਗਾਇਆ ਇਹ ਸ਼ਬਦ ਔਰ ਬੜੀ ਪਿਆਰੀ ਕੰਪੋਜੀਸ਼ਨ ਹੈ। ਸੋ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਔਰ bell ਆਈਕਨ ਦਾ ਬਟਨ ਵੀ ਪ੍ਰੈਸ ਕਰੋ ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓਜ਼ ਦੀ ਅਪਡੇਟਸ ਆਪ ਜੀ ਨੂੰ ਈਜ਼ੀਲੀ ਪ੍ਰਾਪਤ ਹੋ ਸਕਣ। ਔਰ ਆਓ ਚਲੰਤ ਕਹਿਰਵੇ ਦੇ ਵਿੱਚ ਸ਼ਬਦ Nirgunvantadiye pir dekh hdoore ram, ਆਓ ਇਹ ਕਰਦੇ ਹਾਂ ਪਹਿਲਾਂ ਗਾਇਨ, ਦੂਸਰੇ ਕਾਲੇ ਤੋਂ ਫਿਰ ਸਿੱਖਣ ਦੀ ਕੋਸ਼ਿਸ਼ ਕਰਦੇ ਹਾਂ।
Nirgunvantadiye, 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 pir dekh hdoore ram, pir dekh hdoore ram, pir dekh hdoore ram, pir dekh hdoore ram. Nirgunvantadiye, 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 pir dekh hdoore ram, pir dekh hdoore ram. ਗੁਰਮੁਖ ਜਿਨੀ ਰਾਵ ਅਮੁੱਲੇ, ਗੁਰਮੁਖ ਜਿਨੀ ਰਾਵ ਅਮੁੱਲੇ, ਫਿਰ ਰਬ ਰਖਿਆ ਭਰਪੂਰੇ ਰਾਮ, ਫਿਰ ਰੱਬ ਰਖਿਆ ਭਰਪੂਰੇ ਰਾਮ। Nirgunvantadiye, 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 pir dekh hdoore ram, pir dekh hdoore ram. ਫਿਰ ਰੱਬ ਰਖਿਆ ਭਰਪੂਰੇ ਵੇਖ ਹਜ਼ੂਰੇ, ਫਿਰ ਰੱਬ ਰਖਿਆ ਭਰਪੂਰੇ ਵੇਖ ਹਜ਼ੂਰੇ। ਜੁਗ ਜੁਗ ਏਕੋ ਜਾਤਾ, ਜੁਗ ਜੁਗ ਏਕੋ ਜਾਤਾ, ਤਨ ਬਾਲੀ ਭੋਲੀ ਪਿਰ ਸਹਿਜ ਰਾਵੈ। ਤਨ ਬਾਲੀ ਭੋਲੀ ਪਿਰ ਸਹਿਜ ਰਾਵੈ। ਮਿਲਿਆ ਕਰਮ ਵਿਧਾਤਾ, ਮਿਲਿਆ ਕਰਮ ਵਿਧਾਤਾ। ਨਿਰਗੁਣ ਬੰਤੜੀਏ, ਨਿਰਗੁਣ ਬੰਤੜੀਏ, ਨਿਰਗੁਣ ਬੰਤੜੀਏ, ਨਿਰਗੁਣ ਬੰਤੜੀਏ। ਫਿਰ ਦੇਖ ਹਦੂਰੇ ਰਾਮ, ਫਿਰ ਦੇਖ ਹਦੂਰੇ ਰਾਮ। ਜਿਨ ਹਰਿ ਰਸ ਚਾਖਿਆ, ਸ਼ਬਦ ਸੁਭਾਖਿਆ। ਜਿਨ ਹਰਿ ਰਸ ਚਾਖਿਆ, ਸ਼ਬਦ ਸੁਭਾਖਿਆ। ਹਰ ਸਰ ਰਹੀ ਭਰਪੂਰੇ, ਹਰ ਸਰ ਰਹੀ ਭਰਪੂਰੇ। ਨਾਨਕ ਕਾਮਣ ਸਾ ਪਿਰ ਭਾਵੈ, ਨਾਨਕ ਕਾਮਣ ਸਾ ਪਿਰ ਭਾਵੈ। ਸ਼ਬਦੇ ਰਹੇ ਹਦੂਰੇ, ਸ਼ਬਦੇ ਰਹੇ ਹਦੂਰੇ। ਨਿਰਗੁਣ ਬੰਤੜੀਏ, ਨਿਰਗੁਣ ਬੰਤੜੀਏ, ਨਿਰਗੁਣ ਬੰਤੜੀਏ, ਨਿਰਗੁਣ ਬੰਤੜੀਏ। ਫਿਰ ਦੇਖ ਹਦੂਰੇ ਰਾਮ, ਫਿਰ ਦੇਖ ਹਦੂਰੇ ਰਾਮ, ਫਿਰ ਦੇਖ ਹਦੂਰੇ ਰਾਮ, ਫਿਰ ਦੇਖ ਹਦੂਰੇ ਰਾਮ।
ਲਓ ਵਾਹਿਗੁਰੂ ਜੀ, ਹੁਣ ਆਪਾਂ ਹੌਲੀ ਹੌਲੀ ਦੂਸਰੇ ਕਾਲੇ ਤੋਂ ਉਪਰੰਤ ਭੈਣਾਂ ਵਾਲੇ ਸਕੇਲ ਤੋਂ ਸਿੱਖਣ ਦੀ ਕੋਸ਼ਿਸ਼ ਕਰਾਂਗੇ। ਆਓ ਜੀ।
ਨਿਰਗੁਣ ਨਿਰਗੁਣ ਬੰਤੜੀਏ, ਨਿਰਗੁਣ ਬੰਤੜੀਏ, ਨਿਰ ਨਿਰਗੁਣ ਨਿਰਗੁਣ ਬੰਤੜੀਏ, ਨਿਰਗੁਣ ਬੰਤੜੀਏ।
ਨਿਰਗੁਣਵੰਤੜੀਏ, ਨਿਰਗੁਣਵੰਤੜੀਏ, ਏ ਏ ਏ।
ਇਹ ਮੇਨ ਟੱਚ ਹੈ।
ਏ ਫਿਰ ਦੇਖ ਹਦੂਰੇ ਰਾਮ, ਫਿਰ ਦੇਖ ਹਦੂਰੇ ਰਾਮ, ਫਿਰ ਦੇਖ ਹਦੂਰੇ ਰਾਮ, ਫਿਰ ਦੇਖ ਹਦੂਰੇ ਰਾਮ।
ਇਹ ਸਥਾਈ ਹੋ ਗਈ ਜੀ। ਜਿਹੜੀ ਗੁਰਮੁਖ ਜਿਨੀ ਗਾਵਿਆ ਮੋਈਏ, ਇਹਦੇ ਤੇ ਹੀ ਸਾਰੇ ਅੰਤਰੇ ਨੇ।
ਗੁਰਮੁਖ ਜਿਨੀ,
ਬੋਲਦੇ ਆਪਾਂ ਇਸ ਨੂੰ ਅਸਥਾਈ ਵਿੱਚ ਹੀ ਆ, ਪਰ ਅੰਤਰੇ ਸਾਰੇ ਇਸੇ ਨਾਲ ਦੇ ਹਨ।
ਗੁਰਮੁਖ ਜਿਨੀ ਰਾਵਿਆ ਮੁਈਏ।
ਦੁਬਾਰਾ।
ਗੁਰਮੁਖ ਜਿਨੀ ਰਾਵਿਆ ਮੁਈਏ, ਰਾਵਿਆ ਮੁਈਏ, ਰਾਵਿਆ ਮੁਈਏ। ਫਿਰ ਰਬ ਰਖਿਆ ਭਰਪੂਰੇ ਰਾਮ, ਫਿਰ ਰਬ ਰਖਿਆ ਭਰਪੂਰੇ ਰਾਮ, ਭਰਪੂਰੇ ਰਾਮ। ਨਿਰਗੁਣਵੰਤੜੀਏ, ਨਿਰਗੁਣਵੰਤੜੀਏ, ਨਿਰਗੁਣ,
ਇੱਕ ਐਕਸਟਰਾ ਟੱਚ ਬਹੁਤ ਸੋਹਣਾ।
ਨਿਰਗੁਣਵੰਤੜੀਏ, ਨਿਰਗੁਣਵੰਤੜੀਏ, ਫਿਰ ਦੇਖ ਹਦੂਰੇ ਰਾਮ, ਫਿਰ ਦੇਖ ਹਦੂਰੇ ਰਾਮ।
ਆਓ ਜੀ, ਹੁਣ ਭੈਣਾਂ ਵਾਲੇ ਸਕੇਲ ਤੋਂ ਸਿੱਖਣ ਦੀ ਕੋਸ਼ਿਸ਼ ਕਰਦੇ ਹਾਂ।
ਨਿਰਗੁਣਵੰਤੜੀਏ, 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 ਏ ਏ ਏ। ਫਿਰ ਦੇਖ ਹਦੂਰੇ ਰਾਮ, ਫਿਰ ਦੇਖ ਹਦੂਰੇ ਰਾਮ, ਫਿਰ ਦੇਖ ਹਦੂਰੇ ਰਾਮ, ਫਿਰ ਦੇਖ ਹਦੂਰੇ ਰਾਮ।
ਅੰਤਰਾ ਜੀ।
ਗੁਰਮੁਖ ਜਿਨੀ, ਗੁਰਮੁਖ ਜਿਨੀ ਰਾਵਿਆ ਮੋਈਏ, ਗੁਰਮੁਖ ਜਿਨੀ ਰਾਵਿਆ ਮੋਈਏ। ਪਿਰ ਰਬ ਰਖਿਆ ਹਰ ਪੂਰੇ ਰਾਮ, ਪਿਰ ਰਬ ਰਖਿਆ ਹਰ ਪੂਰੇ ਰਾਮ, ਹਰ ਪੂਰੇ ਰਾਮ। ਨਿਰਗੁਣਵੰਤੜੀਏ, ਨਿਰਗੁਣਵੰਤੜੀਏ,
ਐਕਸਟਰਾ ਟੱਚ।
ਨਿਰਗੁਣਵੰਤੜੀਏ, ਨਿਰਗੁਣਵੰਤੜੀਏ। ਪਿਰ ਦੇਖ ਅਧੂਰੇ ਰਾਮ, ਪਿਰ ਦੇਖ ਅਧੂਰੇ ਰਾਮ।
ਸੋ ਇਤਨੀਆਂ ਹੀ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਬੜਾ ਪਿਆਰਾ ਸ਼ਬਦ ਹੈ। ਅਗਰ ਆਪਾਂ ਪੂਰੀ ਵੀਡੀਓ ਸੁਣਦੇ ਹਾਂ ਤਾਂ ਫਿਰ ਹੀ ਸ਼ਬਦ ਦਾ ਸਰੂਪ ਕਲੀਅਰ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।